ਕੀ ਗੱਲ ਪ੍ਰੀਤ, ਬੈਠੀ ਏਂ?
ਹਾਂਜੀ ਦੀਦੀ ਜੀ।
ਅੱਛਾ, ਤੇ ਬਾਹਰ ਆ ਕੇ ਬਹਿ ਜਾਂਦੀ।
ਕੋਈ ਨਹੀਂ ਦੀਦੀ ਜੀ, ਇੱਥੇ ਠੀਕ ਆ ਮੈਂ, ਹਾਂ ਇੱਥੇ ਬੈਠ ਜਾਨੀ, ਬਾਹਰ ਜੀ ਜਿਹਾ ਨਹੀਂ ਕਰਦਾ ਜਾਣ ਨੂੰ।
ਅੱਛਾ ਅੱਛਾ, ਲੈ ਕੋਈ ਨਹੀਂ, ਆਪਣੇ ਜੀ ਆ, ਸੰਗਣਾ ਕਾਹਤੋਂ। ਤੇ ਜੀਜਾ ਲੱਗਾ ਤੇਰਾ?
ਹਾਂਜੀ। ਹਾਂਜੀ ਹਾਂਜੀ, ਵਧੀਆ ਹਾਂਜੀ ਵਧੀਆ, ਸਾਰੇ ਠੀਕ ਠਾਕ ਵਧੀਆ ਲੱਗੇ ਸਾਰੇ, ਹਾਂਜੀ।
ਕਿੱਦਾਂ ਦਾ ਲੱਗਾ ਪਰਿਵਾਰ ਤੈਨੂੰ? ਵਧੀਆ ਲੱਗੇ ਆ? ਨਹੀਂ, ਦੱਸਦੀ ਜੇ ਕੋਈ ਦਿਲ ਦੀ ਗੱਲ ਵਾ ਤੇ ਫਿਰ ਵੀ ਚੱਲ ਕੋਈ ਨੀ ਗਾ।
ਨਹੀਂ ਨਹੀਂ ਦੀਦੀ, ਅਜੇ ਤਾਂ ਵਧੀਆ ਹੀ ਆ, ਤੁਹਾਨੂੰ ਪਤਾ ਅਜੇ ਟਾਈਮ ਥੋੜਾ ਆਇਆ ਵਿਆਹ ਨੂੰ, ਫਿਰ ਅਜੇ ਤਾਂ ਵਧੀਆ ਹੀ ਲੱਗੇ ਸਾਰੇ।
ਆਹੋ ਨਹੀਂ। ਹਾਂ, ਤੇ ਕੋਈ ਚੀਜ਼ ਚਾਜ ਤੇ ਨਹੀਂ ਮੰਗਾਉਣੀ, ਕਿਸੇ ਚੀਜ਼ ਨੂੰ ਜੀ ਕਰਦਾ ਹੋਵੇ?
ਹੂੰ। ਨਹੀਂ ਨਹੀਂ ਦੀਦੀ, ਕੁਛ ਨਹੀਂ ਮੰਗਾਉਣਾ ਅੱਜ ਤਾਂ ਫਿਲਹਾਲ।
ਅੱਛਾ।
ਹਾਂਜੀ, ਤੁਸੀਂ ਕੀ ਕਰਦੇ ਆਏ?
ਮੈਂ ਵੀ ਕੁਛ ਨੀ, ਕੰਮ ਹੀ ਕਰਦੀ ਆਈ।
ਅੱਛਾ, ਮੰਮੀ ਕੀ ਕਰਨ ਦੇ?
ਹਾਂ। ਉਹ ਵੀ ਬੈਠੇ ਆ ਚਾਚੀ ਲਾਗੇ।
ਠੀਕ ਆ।
ਹਮ। ਤੇ ਨਹੀਂ, ਫਿਰ ਵੀ ਜੇ ਕਿਸੇ ਦੀ ਚੀਜ਼ ਦੀ ਲੋੜ ਹੋਵੇ, ਜੇ ਜੀ ਨਹੀਂ ਲੱਗਾ, ਕੋਈ ਗੱਲ ਹੋਵੇ, ਆਵਾਜ਼ ਮਾਰ ਲਿਆ ਕਰ, ਕੋਈ ਨੀ ਸੰਗਣ ਵਾਲੀ।
ਨਹੀਂ ਨਹੀਂ ਦੀਦੀ, ਕੋਈ ਏਦਾਂ ਦੀ ਗੱਲ ਨਹੀਂ ਹੈਗੀ। ਹਾਂਜੀ, ਜੇ ਕੋਈ ਹੋਊਗੀ ਮੈਂ ਤੁਹਾਨੂੰ ਦੱਸ ਦੂੰਗੀ।
ਉਹ ਵੀ ਨਾ ਸੰਗਣ ਵਾਲੀ ਕੋਈ ਲੋੜ ਗੱਲ ਨੀ ਗੀ।
ਹਾਂਜੀ। ਹਾਂਜੀ।
ਤੇ ਅੱਛਾ, ਫਿਰ ਕੁਛ ਨੀ ਮੰਗਾਉਣਾ? ਮੈਂ ਕਿਹਾ ਜੇ ਕੁਛ ਮੰਗਾਉਣਾ ਖਾਣ ਨੂੰ, ਕੋਈ ਜੀ ਕਰਦਾ ਚੱਲੇ ਸ਼ਹਿਰ ਨੂੰ।
ਨਹੀਂ ਨਹੀਂ ਦੀਦੀ, ਕੁਛ ਨਹੀਂ ਮੰਗਵਾਉਣਾ। ਨਹੀਂ ਨਹੀਂ, ਕੁਛ ਨਹੀਂ ਮੰਗਵਾਉਣਾ।
ਅੱਛਾ, ਕੁਛ ਨੀ ਮੰਗਾਉਣਾ।
ਹਾਂਜੀ।
ਅੱਛਾ, ਤੇ ਸੰਗਣ ਦੀ ਲੋੜ ਨੀ ਗੀ, ਆਪਾਂ ਦਰਾਣੀ ਜਠਾਣੀ ਭੈਣਾਂ ਭੈਣਾਂ ਵਾਂਗੂ ਹੀ ਆ। ਜੇ ਕੋਈ ਵੀ ਚੀਜ਼ ਦੀ ਲੋੜ ਹੋਈ ਨਾ, ਤੂੰ ਮੈਨੂੰ ਆਵਾਜ਼ ਮਾਰ ਲਿਆ ਕਰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਦੀਦੀ, ਠੀਕ ਆ।
ਹਾਂ, ਤੇ ਮੈਂ ਤੇ ਆਖਿਆ ਸੀ ਚੱਲ ਜੇ ਕੁਛ ਮੰਗਾਉਣਾ, ਇਹ ਵੀਰ ਤੇਰਾ ਚੱਲਿਆ ਸ਼ਹਿਰ ਨੂੰ, ਤੇ ਜੇ ਕੋਈ ਲੋੜ ਵਾ ਤੇ ਚੱਲ ਲਿਆ ਦਿੰਦੀ।
ਠੀਕ। ਨਹੀਂ ਨਹੀਂ ਦੀਦੀ, ਕੋਈ ਚੀਜ਼ ਦੀ ਲੋੜ ਨਹੀਂ, ਜੇ ਲੋੜ ਹੋਏਗੀ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਆ।
ਅੱਛਾ, ਚੱਲ ਠੀਕ ਆ ਫਿਰ, ਸੰਗੀ ਨਾ, ਆਪਾਂ ਇਕੱਠੀਆਂ ਹੀ ਰਹਿਣਾ ਵਾ ਹੁਣ।
ਠੀਕ।
ਹਾਂ, ਸੰਗਣ ਦੀ ਲੋੜ ਨੀ ਕਿਸੇ ਵੀ ਗੱਲ ਦੀ।
ਹਾਂਜੀ ਹਾਂਜੀ। ਠੀਕ।
ਐਵੇਂ ਬਾਹਾਂ ਸੁੰਨੀਆਂ ਸੁੰਨੀਆਂ ਲੱਗਦੀਆਂ ਪ੍ਰੀਤ, ਤੂੰ ਝੱਟ ਹੀ ਵਧਾਤਾ ਚੂੜਾ। ਹੈਂ।
ਦੀਦੀ ਗਰਮੀ ਬੜੀ ਹੈ, ਤੁਹਾਨੂੰ ਪਤਾ ਜੂਨ ਦਾ ਮਹੀਨਾ, ਗਰਮੀ ਬੜੀ ਲੱਗਦੀ, ਤਾਂ ਕਰਕੇ ਫਿਰ ਮੈਂ ਵਧਾਤਾ। ਚਲ ਕੋਈ ਨਹੀਂ, ਤੁਹਾਨੂੰ ਪਤਾ ਸਵਾ ਮਹੀਨਾ ਸ਼ਗਨ ਹੁੰਦਾ, ਸਵਾ ਮਹੀਨਾ ਮੈਂ ਪਾ ਲਿਆ।
ਅੱਛਾ। ਹਾਂ, ਨਹੀਂ ਤੇ ਚੱਲ ਮੈਂ ਤਾਂ ਸਵਾ ਸਾਲ ਰੱਖਿਆ ਸੀ, ਸਵਾ ਸਾਲ ਰੱਖਦੇ ਸੋਹਣਾ ਲੱਗਦਾ ਹੱਥਾਂ 'ਚ ਪਿਆ ਨਵਾਂ ਨਵਾਂ।
ਹਾਂਜੀ। ਦੀਦੀ ਮੇਰਾ ਚੂੜਾ ਮਾੜਾ ਪੈ ਗਿਆ ਹੈ ਨਾ, ਫਿਰ ਉਹ ਖਰਾਬ ਜਿਹਾ ਹੋ ਗਿਆ, ਫਿਰ ਤੈਨੂੰ ਪਤਾ ਦੁਬਾਰਾ ਪਾਈਦਾ ਨਹੀਂ ਆ, ਫਿਰ ਉਹ ਸਹੀ ਜਿਹਾ ਨਹੀਂ ਲੱਗਦਾ, ਮੈਂ ਤਾਂ ਕਰਕੇ ਵਧਾਤਾ ਸੀ।
ਅੱਛਾ। ਹੂੰ।
ਚਲੋ ਕੋਈ ਨਹੀਂ, ਚੂੜੀਆਂ ਲਿਆ ਕੇ ਪਾ ਦੂੰਗੀ।
ਨਹੀਂ, ਚੂੜੀ ਉੱਪਰ ਰੱਖ ਲੈਣੀ ਸੀ ਨਾ ਇੱਕ, ਤੇ ਆਪਾਂ ਚੇਂਜ ਕਰਕੇ ਚੂੜੀ ਸਾਰਾ ਨਹੀਂ ਸੀ ਨਾ ਲਾਉਣਾ, ਤੇ ਆਪਾਂ ਦੂਜਾ ਅੱਗੇ ਅੱਗੇ ਨਵਾਂ ਪਾ ਲੈਣਾ ਸੀ।
ਕੋਈ ਨੀ ਦੀਦੀ, ਚੂੜੀਆਂ ਲੈ ਆਵਾਂਗੀ।
ਆਹੋ ਚੱਲ ਚੂੜੇ ਵਾਲੀਆਂ ਨਾ ਚੂੜੀਆਂ ਲਿਆ ਕੇ ਜਾਵਾਂਗੇ ਆਪਾਂ।
ਹਾਂ, ਤੁਸੀਂ ਵੀ ਨਹੀਂ ਪਾਈਆਂ, ਤੁਹਾਡੇ ਲਈ ਵੀ ਇੱਕ ਸੈੱਟ ਲੈ ਆਵਾਂਗੀ।
ਆਹੋ ਚੱਲ ਕੋਈ ਨੀ, ਮੈਂ ਤੇ ਚੱਲ ਹੁਣ ਬਥੇਰਾ ਟਾਈਮ ਹੋ ਗਿਆ ਵਿਆਹ ਨੂੰ, 10 ਸਾਲ ਹੋ ਗਏ, ਮੈਂ ਕੀ ਪਾਉਣੀ ਆ।
ਨਹੀਂ ਦੀਦੀ, ਚੂੜੀਆਂ ਦੀ ਕਿਹੜੀ ਗੱਲ, ਚੂੜੀਆਂ ਤਾਂ ਸਾਰੀ ਉਮਰ ਹੀ ਪਾ।
ਤੇ ਤੈਨੂੰ ਆਹੋ ਆਪਾਂ ਜਿਵੇਂ ਸੋਹਣੀਆਂ ਸੋਹਣੀਆਂ ਜਿਵੇਂ ਬਾਹਾਂ ਨੀ ਚੂੜੇ ਵਾਂਗੂ ਲੱਗਦੀਆਂ, ਉਹ ਪਾਵੀਂ ਲਿਆ ਕੇ।
ਹਾਂਜੀ। ਠੀਕ ਆ।
ਐਡੀ ਛੇਤੀ ਥੋੜੀ ਫਿਰ ਇਹਦਾ ਸੁੰਨੀਆਂ ਸੁੰਨੀਆਂ ਜਿਹੀਆਂ ਬਾਹਾਂ ਲੱਗਦੀਆਂ, ਨਵੀਂ ਸਮੀ ਅਜੇ ਤੂੰ ਹੈਂ, ਸੋਹਣਾ ਲੱਗਦਾ।
ਕੋਈ ਨੀ ਦੀਦੀ, ਕੋਈ ਨੀ। ਹਾਂਜੀ।
ਤੇ ਤੂੰ ਆਪ ਪੰਜੇਬਾਂ ਵੀ ਨੀ ਪਾਈਆਂ, ਤੇ ਅਲਮਾਰੀ 'ਚ ਪਈਆਂ ਤੇਰੀਆਂ ਬਣਾਈਆਂ ਚਾਂਦੀ ਦੀਆਂ, ਉਹ ਪਾ ਲਾ।
ਦੀਦੀ ਉਹ ਕਾਲੀਆਂ ਹੋ ਜਾਂਦੀਆਂ ਸਾਡੇ ਇੱਥੇ।
ਅੱਛਾ, ਚੱਲ ਕੋਈ ਨੀ ਫਿਰ।
ਹਾਂਜੀ। ਤਾਂ ਕਰਕੇ ਫਿਰ ਤੁਹਾਨੂੰ ਪਤਾ ਕਾਲੀਆਂ ਬੁਰੀਆਂ ਜਿਹੀਆਂ ਲੱਗਦੀਆਂ, ਜੇ ਫਿਰ ਇੱਕ ਵਾਰੀ ਉੱਤੋਂ ਧਵਾ ਲਈਏ ਫਿਰ ਉਹਨਾਂ ਦਾ ਰੰਗ ਰੂਪ ਉਹੋ ਜਿਹਾ ਰਹਿ ਨਹੀਂ ਜਾਂਦਾ।
ਹਾਂ ਚੱਲ ਓਦਾਂ ਤੇ ਨਹੁੰ ਧੀ ਚੱਲ ਵਾਹਵਾ ਛਨ ਛਨ ਕਰਦੀ ਸੋਹਣੀ ਲੱਗਦੀ ਆ ਤੇ ਆਹੋ ਚੱਲ ਕੋਈ ਨੀ, ਚੱਲ ਠੀਕ ਆ।
ਕੋਈ ਨੀ ਦੀਦੀ, ਮੈਂ ਨਾ ਧਵਾ ਕੇ ਫਿਰ ਪਾ ਲੂੰਗੀ। ਹਾਂਜੀ। ਹੂੰ।
ਚੱਲ ਫਿਰ ਮੈਂ ਨਾ ਜਾਵਾਂ ਵੇਖਾਂ ਬਾਹਰ ਦਾ, ਚੰਗਾ।
ਠੀਕ ਹੈ ਦੀਦੀ, ਹਾਂਜੀ।
ਮੈਂ ਜਾਣਾ ਉਹਨੇ ਸ਼ਹਿਰ ਨੂੰ ਤੇ ਫਿਰ ਮੈਂ ਦੱਸਾਂ ਕੁਝ। ਮੈਂ ਤਾਂ ਆਖਿਆ ਚੱਲ ਕੁਝ ਮੰਗਾਉਣਾ ਹੋਣਾ ਵਾ।
ਨਹੀਂ
ਸੰਗੀ ਨਾ, ਜੇ ਕਿਸੇ ਦੀ ਲੋੜ ਦੱਸ ਦਵੀਂ ਮੈਨੂੰ।
ਨਹੀਂ ਨਹੀਂ ਦੀਦੀ, ਕੋਈ ਨਹੀਂ, ਮੈਂ ਦੱਸ ਦੂੰਗੀ, ਠੀਕ ਆ।
ਚੱਲ ਠੀਕ ਆ, ਚੰਗਾ ਫਿਰ ਮੈਂ ਜਾਂਦੀ।
ਹਾਂਜੀ, ਚਲੋ ਠੀਕ ਆ। ਮੈਂ ਦੀਦੀ ਦਾ ਸੁਭਾਅ ਤਾਂ ਬੜਾ ਚੰਗਾ ਵਾ, ਕਿੱਡੇ ਵਧੀਆ ਨੇਚਰ ਦੇ ਆ, ਕਿੰਨਾ ਵਧੀਆ ਪਿਆਰ ਨਾਲ ਗੱਲ ਕਰਦੇ ਆ। ਅਜੇ ਮੰਮੀ ਦਾ ਪਤਾ ਨਹੀਂ ਉਹ ਕਿੱਦਾਂ ਦੇ ਆ।
ਚਲੋ ਮੰਮੀ ਦਾ ਵੀ ਪਤਾ ਲੱਗ ਹੀ ਜਾਊਗਾ ਹੌਲੀ ਹੌਲੀ ਕਿੱਦਾਂ ਦੇ, ਪਰ ਦੀਦੀ ਤਾਂ ਬਹੁਤ ਵਧੀਆ ਵਾ, ਮਿਲਣ ਵਰਤਣ ਵਾਲੇ ਆ। ਹੈਲੋ, ਹਾਂਜੀ ਮੰਮੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਹੈ? ਹਾਂਜੀ ਹਾਂਜੀ, ਵਧੀਆ, ਸਾਰੇ ਠੀਕ ਠਾਕ ਇੱਥੇ। ਹਾਂਜੀ, ਨਹੀਂ ਨਹੀਂ, ਅਜੇ ਨਹੀਂ, ਅੱਜ ਆਂਦੇ ਆ, ਰੋਟੀਆਂ ਬਣਾਓ, ਪ੍ਰਸ਼ਾਦ ਬਣਾਓ, ਵੇਖੋ। ਹਾਂਜੀ, ਹੋਰ ਸੁਣਾਓ ਤੁਸੀਂ, ਘਰ ਵਧੀਆ ਸਾਰੇ ਠੀਕ ਠਾਕ ਆ? ਹਾਂਜੀ ਹਾਂਜੀ, ਵਧੀਆ ਅਸੀਂ ਸਾਰੇ ਠੀਕ ਠਾਕ, ਦੀਦੀ ਵੀ ਵਧੀਆ ਸਾਰੇ। ਹਾਂਜੀ, ਮੰਮੀ ਵੀ ਵਧੀਆ। ਹੋਰ ਸੁਣਾਓ ਤੁਸੀਂ ਗੱਲਾਂ ਬਾਤਾਂ? ਚਲੋ ਮੰਮੀ ਜੀ ਠੀਕ ਆ, ਫਿਰ ਮੈਂ ਤੁਹਾਨੂੰ ਬਾਅਦ ਚੋਂ ਕਰਦੀ ਮੰਮੀ ਜੀ। ਮੰਮੀ ਜੀ ਵਧੀਆ, ਚਲੋ ਠੀਕ ਆ। ਹਾਂਜੀ ਹਾਂਜੀ ਹਾਂਜੀ, ਮੈਂ ਬਾਅਦ ਚੋਂ ਕਰਦੀ ਆ ਨਾ, ਮੰਮੀ ਆਏ ਸੀ ਇੱਥੇ, ਬਾਅਦ ਚੋਂ ਕਰਦੀ। ਓਕੇ, ਹਾਂਜੀ, ਚਲੋ ਠੀਕ ਆ।
ਹੈ ਪੁੱਤ, ਕਿਹਦਾ ਫੋਨ ਆਇਆ?
ਮੰਮੀ ਜੀ, ਉਹ ਮੰਮੀ ਦਾ ਆਉਂਦਾ ਸੀ ਪਿੰਡੋਂ।
ਤੇ ਮੇਰੀ ਵੀ ਗੱਲ ਕਰਾ ਦਿੰਦੀ, ਮੈਂ ਵੀ ਆਪਣੀ ਕੁੜਮਣੀ ਨਾਲ ਗੱਲ ਕਰ ਲੈਂਦੀ, ਹਾਲ ਚਾਲ ਪੁੱਛ ਲੈਂਦੀ ਉਹਦਾ।
ਕੋਈ ਨਹੀਂ ਮੰਮੀ ਜੀ, ਬਾਅਦ ਚ ਜਦੋਂ ਆਏਗਾ ਨਾ ਫਿਰ ਕਰਾ ਦੂੰਗੀ।
ਚੱਲ ਪੁੱਤ, ਤੇਰੀ ਮਰਜ਼ੀ।
ਹਾਂਜੀ ਹੁਣ ਹਾਂਜੀ।
ਹੋਰ ਠੀਕ ਠਾਕ?
ਹਾਂਜੀ।
ਕੀ ਇਹ ਦੱਸ ਦੇ, ਵਧੀਆ ਠੀਕ ਠਾਕ ਨੇ?
ਹਾਂਜੀ ਹਾਂਜੀ, ਵਧੀਆ ਸਾਰੇ ਠੀਕ।
ਅੱਛਾ, ਤੇਰਾ ਜੀ ਲੱਗਾ?
ਹਾਂਜੀ ਹਾਂਜੀ।
ਪੁੱਤ ਬਾਹਰ ਵਿਆਹ ਕਰ, ਅੰਦਰ ਹੀ ਵੜੀ ਰਹਿਨੀ ਆ, ਕਿਸੇ ਦੀ ਸੁਣਿਆ ਕਰ, ਕੋਈ ਕਰਿਆ ਕਰ, ਬੰਦੇ ਦਾ ਹੋਰ ਮਨ ਲੱਗਦਾ। ਏਦਾਂ ਤੇ ਕੱਲਾ ਬੰਦਾ ਬਹਿ ਬਹਿ ਕੇ ਅੰਦਰ ਤੇ ਊਂ ਬੋਰ ਹੋ ਜਾਂਦਾ।
ਕੋਈ ਨਹੀਂ ਮੰਮੀ ਜੀ, ਕੱਲ ਤੋਂ ਬਹਿ ਜਾਇਆ ਕਰੂੰਗੀ।
ਆਹੋ, ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ, ਹੁਣ ਸਵਾ ਮਹੀਨਾ ਹੋ ਗਿਆ ਤੈਨੂੰ, ਚੱਲ ਸਵਾ ਮਹੀਨਾ ਸੀ ਤੈਨੂੰ ਕੰਮ ਨਹੀਂ ਲਾਇਆ, ਹੁਣ ਪ੍ਰਸ਼ਾਦ ਬਣਾ।
ਹਾਂਜੀ। ਠੀਕ ਆ ਮੰਮੀ ਜੀ, ਬਣਾ ਦੇਣੀ।
ਠੀਕ ਆ, ਪ੍ਰਸ਼ਾਦ ਬਣਾ, ਰੋਟੀ ਪਾਣੀ ਸਾਰਾ ਤੂੰ ਕਰਿਆ ਕਰਨਾ ਈ, ਮੈਂ ਨਹੀਂ ਹੁਣ ਕੁਛ ਵੀ ਕਰਿਆ ਕਰਨਾ।
ਹਾਂਜੀ।
ਹੁਣ ਮੈਂ ਤੈਨੂੰ ਲੈ ਆਂਦਾ, ਅੱਗੇ ਵੱਡੀ ਕਰਦੀ ਸੀ, ਵੱਡੀ ਨਾਲ ਮੈਨੂੰ ਕਰਾਉਣਾ ਪੈਂਦਾ ਸੀ। ਹੁਣ ਤੇ ਚੱਲ ਤੂੰ ਆ ਗਈ, ਹੁਣ ਦੋਵੇਂ ਭੈਣਾਂ ਰਲ ਰਲ ਕਰਿਆ ਕਰਿਓ, ਹੁਣ ਨਹੀਂ ਮੈਂ ਕਰਾਉਣਾ। ਠੀਕ ਆ?
ਹਾਂਜੀ।
ਤੇ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਮਿੱਠੇ ਤੋਂ ਲੈ ਕੇ ਕੌੜੇ ਤੱਕ ਪੂਰਾ ਧਿਆਨ ਰੱਖਣਾ ਈ।
ਹਾਂਜੀ ਮੰਮੀ ਜੀ, ਠੀਕ।
ਹਾਂ, ਇਹ ਨਾ ਹੋਵੇ ਕਿਤੇ ਤੂੰ ਕਾਲਾ ਮਾਲਾ ਕਰ ਦਿੰਦੀ ਹੋਵੇਂ, ਪੂਰਾ ਧਿਆਨ ਨਾਲ ਕੰਮ ਕਰਨਾ ਈ।
ਠੀਕ ਆ ਮੰਮੀ ਜੀ, ਹਾਂਜੀ।
ਹਾਂ, ਤੇ ਮੈਂ ਉੱਥੇ ਬਾਹਰ ਬਹਿਨੀ ਆ ਤੇ ਪ੍ਰਸ਼ਾਦ ਬਣਾ ਕੇ ਲਿਆ, ਮੈਂ ਵੇਖਾਂ ਵੀ ਕੋਈ ਕੀ ਆਉਂਦਾ ਕੀ ਨਹੀਂ ਆਉਂਦਾ ਤੈਨੂੰ।
ਹਾਂਜੀ। ਹਾਂਜੀ।
ਉਹ ਓਦਾਂ ਹੀ ਕਹਿੰਨੀ ਆ, ਓਦਾਂ ਗੁੱਸਾ ਨਾ ਕਰੀਂ।
ਨਹੀਂ ਨਹੀਂ ਮੰਮੀ ਜੀ, ਗੁੱਸਾ ਕਾਹਤੋਂ ਕਰਨਾ, ਹਾਂਜੀ।
ਹਾਂ, ਚੰਗਾ, ਬਾਹਰ ਆ ਜਾ ਕਰ, ਅੰਦਰ ਹੀ ਵੜੀ ਰਹਿਨੀ ਆ।
ਚਲੋ ਠੀਕ। ਹਾਂਜੀ ਠੀਕ ਆ, ਬਣਾ ਲਿਆਉਂਦੀ। ਦੀਦੀ ਦਾ ਸੁਭਾਅ ਤੇ ਕਿੱਦਾਂ ਵਧੀਆ, ਮੰਮੀ ਤੇ ਕਿੱਦਾਂ ਵੀ ਖਿੱਚ ਖਿੱਚ ਕੇ ਪੈਂਦੀ। ਬੰਦਾ ਪਿਆਰ ਨਾਲ ਵੀ ਕਹਿ ਹੀ ਸਕਦਾ ਕਿ ਗੁਰਪ੍ਰੀਤ ਪ੍ਰਸ਼ਾਦ ਬਣਾ ਲਿਆਈ। ਫਿਰ ਕੀ ਜੇ ਪਹਿਲੀ ਵਾਰੀ ਬਣਾਉਣਾ ਪ੍ਰਸ਼ਾਦ, ਮਿੱਠਾ ਘੱਟ ਵੱਧ ਪੈ ਜਾਊਗਾ ਤੇ ਫਿਰ ਕੀ ਹੋ ਜਾਊਗਾ ਦੱਸ? ਕੀ ਬੰਦਾ ਕਰੇ ਜੇ ਮੇਰੇ ਤੋਂ ਮਿੱਠਾ ਘੱਟ ਵੱਧ ਪੈ ਗਿਆ ਤੇ ਇਹਨਾਂ ਨੇ ਤੇ ਬਹੁਤ ਬੋਲਣਾ। ਮੇਰੇ ਤਾਂ ਮੈਂ ਸੁਭਾਅ ਵੇਖ ਹੀ ਲਿਆ ਤੇ ਮੈਂ ਤਾਂ ਆਖਿਆ ਬੜਾ ਵਧੀਆ ਹੋਣਾ। ਚਲੋ ਬੰਦੇ ਸਮਝਾਉਣ ਦੇ ਵੀ ਕਈ ਤਰੀਕੇ ਹੁੰਦੇ ਆ, ਬੰਦਾ ਪਿਆਰ ਨਾਲ ਵੀ ਸਮਝਾ ਹੀ ਸਕਦਾ। ਚੱਲ ਮੈਂ ਉੱਠ ਕੇ ਪਹਿਲਾਂ ਪ੍ਰਸ਼ਾਦ ਹੀ ਬਣਾ ਲਾਂ, ਜੇ ਮਾਤਾ ਲੇਟ ਹੋ ਗਈ ਤਾਂ ਉਹਨਾਂ ਨੇ ਫਿਰ ਮੈਨੂੰ ਇੱਦਾਂ ਹੀ ਬੋਲਣਾ। ਮੈਂ ਥੋੜ੍ਹੀ ਵੇਖਣਾ ਨਵੀਂ ਸਵੀਂ ਆ ਜਾਂ ਕੀ ਤੇ ਕੀ ਨਹੀਂ। ਚੱਲ ਉੱਠਾਂ, ਪ੍ਰਸ਼ਾਦ ਬਣਾਵਾਂ।
ਮੈਂ ਇੰਝ ਕਰਦੀ ਹਾਂ, ਕੜਾਹੀ ਤਾਂ ਗਰਮ ਹੋ ਗਈ ਆ, ਪਾਣੀ ਤਾਂ ਨਹੀਂ ਰਹਿ ਗਿਆ ਵਿੱਚ, ਫਿਰ ਛਿੱਟੇ ਪੈਣਗੇ ਮੈਨੂੰ ਵੀ। ਇੱਕ ਚਮਚਾ ਵਾਧੂ ਹੋਊ ਘਿਓ ਦਾ। ਮੈਂ ਤਾਂ ਕਦੀ ਬਣਾਇਆ ਵੀ ਨਹੀਂ ਤੇ ਮੰਮੀ ਨੂੰ ਤੇ ਕਹਿ ਤਾ ਹਾਂਜੀ ਹਾਂਜੀ ਬਣਾ ਲੈਂਦੀ। ਇੰਨਾ ਕੁ ਵਾਧੂ ਹੋਊਗਾ, ਥੋੜ੍ਹਾ ਜਿਹਾ ਹੋਰ ਹੀ ਪਾ ਲੈਂਦੀ। ਜੇ ਥੋੜ੍ਹਾ ਹੋਇਆ ਤਾਂ ਉਹਨਾਂ ਨੇ ਕਹਿਣਾ ਲੱਗਦਾ ਤੇ ਘਿਓ ਪਾਇਆ ਹੀ ਨਹੀਂ ਵਿੱਚ। ਆਹੋ, ਇੰਨਾ ਕੁ ਠੀਕ ਆ। ਹੁਣ ਇਹਨੂੰ ਗਰਮ ਹੋਣ ਲੱਗੀ। ਹੁਣ ਰਵਾ ਕਿੱਥੇ ਹੋਊਗਾ? ਮੈਨੂੰ ਤਾਂ ਦੱਸ ਕੇ ਵੀ ਨਹੀਂ ਗਏ ਕਿ ਰਵਾ ਕਿੱਥੇ ਆ। ਮੰਮੀ ਵੀ ਨਾ ਦਵਾ ਦਵ ਇਹ ਕਹਿ ਤਾ ਵਾ ਵੀ ਕੜਾਹ ਬਣਾ ਕੇ ਤੇ ਲੈ ਆ। ਦਸ ਬੰਦਾ ਸਮਾਨ ਹੀ ਦੱਸ ਦਿੰਦਾ ਵਾ ਵੀ ਕਿੱਥੇ ਰੱਖਿਆ ਤੇ ਕਿੱਥੇ ਨਹੀਂ ਰੱਖਿਆ। ਨਾ ਮੈਨੂੰ ਖੰਡ ਦੱਸ ਕੇ ਗਏ ਆ ਤੇ ਖੰਡ ਆ, ਤੇ ਮੈਂ ਹੁਣ ਕਿੱਥੋਂ ਪਾਵਾਂ ਰਵਾ? ਕਹਿੰਦੇ ਪੱਤੀ ਆ। ਕੋਈ ਨਹੀਂ, ਹੱਦ ਹੋ ਗਈ ਮੰਮੀ ਵਾਲੀ ਵੀ। ਹੁਣ ਮੈਂ ਇੰਝ ਕਰਦੀ, ਰਵਾ ਤੇ ਮੈਨੂੰ ਲੱਭਣ ਨਹੀਂ ਡਿਆ, ਮੈਂ ਆਟਾ ਹੀ ਪਾ ਦਿੰਦੀ। ਮੈਂ ਤਾਂ ਆਪਣੇ ਪਿੰਡ ਆਟੇ ਦਾ ਵੀ ਬਣਾ ਲੈਂਦੀ ਹੁੰਦੀ, ਹੋ ਸਕਦਾ ਖੁਸ਼ ਹੋ ਜਾਣ ਵੀ ਰਵਾ ਨਹੀਂ ਲੱਭਾ ਤੇ ਆਟੇ ਦਾ ਹੀ ਬਣਾ ਤਾ, ਉਹ ਵੀ ਵਧੀਆ ਸਵਾਦ ਬਣ ਗਿਆ। ਆਟੇ ਦਾ ਹੀ ਬਣਾ ਦਿੰਦੀ, ਆਟਾ ਲੈ ਆਉਂਦੀ ਕੌਲੀ 'ਚ। ਉਹ ਇੰਨਾ ਕੁ ਆਟਾ ਪਾ ਦਿੰਦੀ, 2 ਚਮਚੇ ਘਿਓ ਦੇ ਹੀ, ਕੌਲੀ ਆਟੇ ਦੀ ਵਾਧੂ ਆ। ਜੇ ਥੋੜ੍ਹਾ ਲੱਗੇਗਾ ਫਿਰ ਹੋਰ ਘਿਓ ਪਾ ਦੂੰ। ਗਰਮ ਹੋ ਗਿਆ। ਪਤਾ ਨਹੀਂ ਹੁਣ ਮੰਮੀ ਨੂੰ ਸਵਾਦ ਲੱਗੇ ਕਿ ਨਾ ਲੱਗੇ, ਪਰ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰੂੰਗੀ ਕਿ ਸਵਾਦ ਹੀ ਬਣੇ। ਇਹਨਾਂ ਦਾ ਸੁਭਾਅ ਵੀ ਨਹੀਂ ਚੰਗਾ ਮੰਮੀ ਦਾ। ਬਾਬਾ ਜੀ ਸਵਾਦ ਹੀ ਬਣ ਜੇ, ਉਹ ਨਾ ਹੋਵੇ ਮੇਰੀ ਭੂਆ ਦੀਦੀ ਦੇ ਸਾਹਮਣੇ ਬੇਇੱਜ਼ਤੀ ਕਰਦੇ ਹੋਣ। ਮੰਮੀ ਨੇ ਤਾਂ ਬੋਲਣ ਲੱਗੀ ਨੇ ਵੇਖਣਾ ਵੀ ਨਹੀਂ ਲਾਗੇ ਕੋਈ ਬੈਠਾ। ਮੈਂ ਤਾਂ ਅੰਦਰ ਹੀ ਕਹਿ ਤਾ ਸੀ ਪੂਰਾ ਧਿਆਨ ਰੱਖੀ, ਪੂਰਾ ਮਿੱਠਾ ਹੋਵੇ ਤੇ ਜੇ ਦੂਜੀ ਖੱਟੀ ਚੀਜ਼ ਬਣਾਉਣੀ ਤਾਂ ਉਹ ਵੀ ਵਧੀਆ ਸਵਾਦ ਬਣੇ। ਤਾਂ ਬੰਦਾ ਕੀ ਕਰੇ ਉੱਥੇ ਹੁਣ ਪਹਿਲੇ ਦਿਨ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਮੰਮੀ ਤੇ ਕਹਿੰਦੇ ਸੀ ਖੱਟੇ ਤੋਂ ਕੌੜੇ ਤੱਕ ਪੂਰਾ ਧਿਆਨ ਰੱਖੀ, ਮਿੱਠੇ ਤੋਂ ਕੌੜੇ ਤੱਕ। ਇੱਕ ਤੇ ਮੰਮੀ ਦੀ ਭਾਸ਼ਾ ਨਹੀਂ ਮੈਨੂੰ ਸਮਝ ਲੱਗਦੀ, ਬੰਦਾ ਸਿੱਧੀ ਸਿੱਧੀ ਗੱਲ ਕਰਦਾ। ਹੁਣ ਮਿੱਠੇ ਦਾ ਤੇ ਮੈਨੂੰ ਪਤਾ ਲੱਗ ਗਿਆ ਤੇ ਹੁਣ ਕੌੜੇ ਦਾ ਕੀ ਪਤਾ ਲੱਗੇ ਬੰਦਾ ਕੌੜਾ ਕਿਹਨੂੰ ਆਖਦੇ। ਹੁਣ ਮਿੱਠਾ ਵੀ ਮੈਨੂੰ ਵੇਖਣਾ ਪੈਣਾ ਕਿੰਨਾ, ਇੱਕ ਵਾਰੀ ਚੈੱਕ ਕਰ ਲੂੰਗੀ। ਇੱਥੇ ਕਿਹੜੇ ਇੱਥੇ ਕੈਮਰੇ ਲੱਗੇ ਹੋਏ ਆ ਜਿਹੜਾ ਮੈਨੂੰ ਵੇਖ ਲੈ ਲੱਗੇ ਆ ਵੀ ਮਿੱਠਾ ਚੈੱਕ ਕਰਕੇ ਲਿਆਈ। ਹੁਣ ਚੰਗੀ ਤਰ੍ਹਾਂ ਭੁੰਨ ਲੈਂਦੀ ਹਾਂ। ਜੇ ਕੱਚਾ ਰਹਿ ਗਿਆ ਫਿਰ ਵੀ ਉਹਨਾਂ ਕਹਿ ਦੇਣਾ ਵੀ ਦਵਾ ਦਵ ਚ ਕਰਕੇ ਤੇ ਲੈ ਆਈ ਕੱਚਾ ਹੀ। ਦੀਦੀ ਦਾ ਸੁਭਾਅ ਤੇ ਬੜਾ ਵਧੀਆ ਲੱਗਾ ਮੈਨੂੰ, ਪਰ ਮੰਮੀ ਦਾ ਸੁਭਾਅ ਨਹੀਂ ਵਧੀਆ ਲੱਗਾ। ਬੰਦਾ ਪਿਆਰ ਨਾਲ ਸਮਝਾ ਸਕਦਾ, ਪਰ ਮੈਨੂੰ ਲੱਗਦਾ ਇਹ ਹੈਗੇ ਹੀ ਗੁੱਸੇ ਵਾਲੇ।
ਅਚਾਰ ਤੇ ਬਣ ਗਿਆ, ਹੁਣ ਮੰਮੀ ਨੂੰ ਦੇ ਆਉਂਦੀ, ਨਾਲੇ ਦੀਦੀ ਨੂੰ ਵੀ ਪਾ ਕੇ ਦੇ ਆਉਂਦੀ ਥੋੜ੍ਹਾ ਜਿਹਾ। ਮੈਨੂੰ ਤੇ ਬਹੁਤ ਵਧੀਆ ਲੱਗਣ ਡਿਆ, ਕਿੱਦਾਂ ਵੇਖਣ ਨੂੰ ਇੰਨਾ ਟੇਸਟੀ ਲੱਗਣ ਡਿਆ, ਖਾਣ 'ਚ ਕਿੰਨਾ ਸਵਾਦ ਹੋਊਗਾ। ਪਤਾ ਨਹੀਂ ਮੰਮੀ ਨੂੰ ਪਸੰਦ ਆਵੇ ਕਿ ਨਾ ਆਵੇ ਹੁਣ।
ਬਣਿਆ ਕਿ ਨਹੀਂ ਬਣਿਆ, ਆਉਂਦਾ ਕੁਛ ਕਿ ਨਹੀਂ, ਮਾਂ ਨੇ ਕੁਛ ਸਿਖਾ ਕੇ ਘਲਾਇਆ ਕਿ ਨਹੀਂ ਸਿਖਾਇਆ ਗਾ।
ਮੈਂ ਤਾਂ ਤੁਹਾਨੂੰ ਵੇਲਾ ਕਿੱਡਾ ਸਵਾਦ ਪਹਿਲੇ ਦਿਨ ਹੀ ਐ ਵਧੀਆ ਕਰ ਬਣਾ ਕੇ ਦਿੱਤਾ ਸੀ।
ਤੂੰ ਵੇਖਣਾ ਸੀ ਨਾ, ਮਾੜਾ ਮੋਟਾ ਦੱਸ ਦਿੰਦੀ ਕੋਲੋਂ। ਪਰ ਨਹੀਂ, ਜੇ ਦੱਸਿਆ ਤੇ ਉਹਨੂੰ ਪਤਾ ਕਿਵੇਂ ਲੱਗੂ ਵੀ ਇਹਨੂੰ ਕੁਛ ਆਉਂਦਾ ਕਿ ਨਹੀਂ ਆਉਂਦਾ।
ਹਾਂ, ਨਹੀਂ ਆਉਂਦਾ ਹੋਣਾ ਉਦਾਂ ਤੇ ਵਧੀਆ ਕਰ ਲੈਂਦੀ ਬਣਾ ਕਰ, ਸੁਭਾਅ ਤੇ ਚੰਗਾ ਲੱਗਦਾ।
ਆ ਲਓ ਮੰਮੀ,
ਰੰਗ ਰੂਪ ਤੇ ਚੰਗਾ ਵੇਖਣ ਨੂੰ,
ਆਹ ਦੀਦੀ।
ਹਾਂ ਵੇ।
ਸਵਾਦ ਹੀ ਬਣਿਆ ਹੋਊਗਾ।
ਆਹੋ, ਵਧੀਆ ਲੱਗਦਾ ਵੇਖਣ ਨੂੰ ਤੇ ਨਹੀਂ ਮਾੜਾ ਲੱਗਣ ਡਿਆ।
ਵਧੀਆ ਬਣਾ ਲੈਣੀ ਹੈ, ਸਵਾਦ ਬਣਿਆ ਵਾ। ਇਹ ਤੇ ਤੂੰ ਆਟੇ ਦਾ ਬਣਾ ਲਿਆਈ ਹੈ ਤੇ ਉੱਥੇ ਸੂਜੀ ਦੇ ਰਵੇ ਦਾ ਬਣਾਉਣਾ ਸੀਗਾ, ਮੈਂ ਤਾਂ ਰਵਾ ਰੱਖਿਆ ਸੀ ਉੱਥੇ।
ਤੇ ਮੰਮੀ ਜੀ, ਮੈਨੂੰ ਲੱਭਾ ਨਹੀਂ, ਤੁਸੀਂ ਦੱਸਿਆ ਨਹੀਂ ਮੈਨੂੰ ਤੇ ਬਸ ਇੰਨਾ ਕਹਿ ਤਾ ਪ੍ਰਸ਼ਾਦ।
ਵੇਖ ਪ੍ਰੀਤ, ਮੈਂ ਸਵਾ ਮਹੀਨਾ ਹੋ ਗਿਆ ਤੈਨੂੰ ਡੇਢ ਆਈ ਨੂੰ ਤੇ ਚੀਜ਼ਾਂ ਦਾ ਨੀ ਤੈਨੂੰ ਹਜੇ ਪਤਾ ਵੀ ਕਿੱਥੇ ਤੇ ਕਿੱਥੇ ਨਹੀਂ। ਤੂੰ ਆਪਣੀ ਦੀਦੀ ਨੂੰ ਪੁੱਛ ਲੈਂਦੀ।
ਚੱਲ ਕੋਈ ਨੀ, ਸਵਾਦ ਚਾਹੀਦਾ,
ਮੰਮੀ ਜੀ ਸਾਡੇ ਉੱਥੇ ਨਾ
ਨਾ ਵਿੱਚ ਖੋਪਾ ਹੀ ਪਾਇਆ ਤੇ ਸਿੰਪਲ ਜਿਹਾ ਹੀ ਬਣਾ ਦਿੱਤਾ।
ਸਵਾਦ ਤੇ ਮੰਮੀ ਵਾਧੂ ਬਣਿਆ ਵਾ।
ਚਲ ਓਦਾਂ ਚੰਗਾ ਚੰਗਾ।
ਨਹੀਂ, ਸਵਾਦ ਵਾਧੂ ਬਣਿਆ, ਜਿੱਦਾਂ ਦਾ ਤੁਸੀਂ ਬਣਾਉਂਦੇ ਸੇਮ ਉਦਾਂ ਦਾ ਹੀ ਬਣਾਇਆ ਵਾ।
ਜਾਂ ਪਾਨੀ ਮੈਂ ਤੇ ਕਿੰਨਾ ਕੁਛ ਵਿੱਚ ਪਾਉਣੀ ਆ ਤੇ ਨਿਰਾ ਆਟਾ ਜਿਹਾ ਬਣਾ ਕੇ ਦੇਤਾ।
ਸਵਾਦ ਤੁਹਾਡੇ ਹੱਥਾਂ ਦਾ ਹੀ ਆਉਂਦੇ ਵਿੱਚੋਂ, ਬਹੁਤ ਸਵਾਦ ਬਣਾਇਆ ਵਾ।
ਚਲ ਕੋਈ ਨੀ, ਓਦਾਂ ਇਹ ਵੀ ਰਸੋਈ ਚਲ ਮਿੱਠਾ ਬਣਾ ਦਿੱਤਾ। ਤੂੰ ਆਪਣੇ ਲਈ ਵੀ ਪਾ ਲਿਆਉਣਾ ਸੀ।
ਕੋਈ ਨਹੀਂ ਮੰਮੀ ਜੀ, ਮੈਂ ਉੱਥੇ ਰਸੋਈ 'ਚ ਹੀ ਖਾ ਲੈਣਾ ਥੋੜਾ ਜਿਹਾ।
ਹਾਏ, ਸਾਡੇ ਕੋਲ ਖਾ ਲਾ, ਸਾਡੇ ਕੋਲ ਤੈਨੂੰ ਸੰਗ ਆਉਂਦੀ ਏ। ਜਾ ਲੈ ਆ, ਖਾ ਲਾ।
ਲੈ ਆ ਪ੍ਰੀਤ ਪਾ ਕੇ।
ਠੀਕ ਹੈ ਮੰਮੀ ਜੀ, ਲੈ ਕੇ ਆਉਂਦੀ ਮੈਂ ਹੁਣੇ।
ਜਾ ਲੈ ਆ, ਲੈ ਆ।
ਉਹ ਤਾਂ ਚੱਲ ਕੰਮ ਤੇ ਵਧੀਆ ਕਰ ਲੈਂਦੀ, ਬਹੁਤ ਸਵਾਦ ਬਣਾਇਆ।
ਓਦਾਂ ਏਡੀ ਨਹੀਂ ਗੱਲਬਾਤ ਹੈਗੀ ਆ, ਕੀ ਆਟਾ ਜੇ
ਨਹੀਂ, ਮੈਨੂੰ ਤੇ ਬੜਾ ਹੀ ਸਵਾਦ ਲੱਗਾ ਵਾ। ਚੱਲ ਮੇਰੇ ਨਾਲ ਰਲ ਗਈ।
ਮੇਰੀ ਸੁਣ ਗੱਲ, ਹੁਣ ਮੈਂ ਨਹੀਂ ਜੇ ਚੌਂਕੇ ਦਾ ਕੰਮ ਕਰਿਆ ਕਰਨਾ। ਪਹਿਲਾਂ ਤੇਰੇ ਨਾਲ ਤੇ ਮੈਂ ਕਰਾ ਦਿੰਦੀ ਹਾਂ ਵੀ ਕੱਲੀ ਆ, ਹੁਣ ਦੂਜੀ ਲੈ ਆਂਦੀ ਮੈਂ, ਆਪੇ ਕੰਮ ਕਰਿਆ ਕਰਿਓ, ਕਿਤੇ ਐਵੇਂ ਨਾ ਦਰਾਣੀ ਜਠਾਣੀ ਬੜਬੜ ਕਰਦੀਆਂ ਰਿਹਾ ਕਰਿਓ ਵੀ ਸੱਸ ਕੰਮ ਨਹੀਂ ਕਰਦੀ। ਚੱਲ ਹੁਣ ਕੰਮ ਆਪੇ ਰਲ ਮਿਲ ਕੇ ਕਰ ਲਿਆ ਕਰੋ, ਮੈਂ ਨਹੀਂ ਜੇ ਕਰਨਾ।
ਨਹੀਂ ਮੰਮੀ ਜੀ, ਹੁਣ ਮੈਂ ਕੀ ਕਰਨਾ ਵਾ ਵੀ ਇਹ ਕਰਿਆ ਕਰੂ, ਰਸੋਈ ਦਾ ਕਰ ਲੂ ਪ੍ਰੀਤ, ਨਵੀਂ ਸਵੀਂ, ਇਹਨੇ ਤੇ ਬਾਹਰ ਜਾਣਾ ਨਹੀਂ, ਮੈਂ ਡੰਗਰਾਂ ਦਾ ਕਰ ਲਿਆ ਕਰੂੰ, ਮੇਰੇ ਨਾਲ ਹੱਥ ਵੰਡਿਆ ਜਾਊ।
ਭੂਏ ਚੜਾ ਲਈ, ਮੁੜ ਕੇ ਨਾ ਆਖੀ ਦਰਾਣੀ ਜਠਾਣੀ ਔਂਤਰੀਆਂ ਮਰ ਜਾਓ ਲੜ ਲੜ ਕੇ, ਮੁੜ ਕੇ ਅਗਲੀ ਡੰਗਰਾਂ ਦਾ ਕਰੂਗੀ ਨਾ। ਹੋਰ ਲੈ ਆਈ ਆ?
ਹਾਂਜੀ ਮੰਮੀ ਜੀ, ਲੈ ਆਈ।
ਚਲ ਖਾ ਲਓ। ਉਹਨੂੰ ਵੀ ਫੜਾ ਦੇਣਾ ਸੀ, ਫੜਾ ਦੇਣਾ ਸੀਗਾ।
ਮੰਮੀ ਜੀ, ਉਹ ਬਾਹਰ ਨੇ।
ਤੇ ਵੀਰ ਨੂੰ ਫੜਾਇਆ ਈ ਆਪਣੇ ਨੂੰ?
ਵੀਰ ਤੇ ਬਾਜ਼ਾਰ ਗਏ ਹੋਏ ਨੇ ਸੌਦਾ ਸਾਦਾ ਲੈਣ।
ਹਾਂ, ਉਹ ਤੇ ਨਹੀਂ ਘਰੇ।
ਛੱਡੀ ਤੇ ਜ਼ਰੂਰ ਦਵੀਂ ਕਿ ਪਹਿਲੀ ਰਸੋਈ ਦਾ ਮਿੱਠਾ ਵਾ, ਸਗਨ ਹੁੰਦਾ ਵਾ।
ਹਾਂਜੀ ਮੰਮੀ ਜੀ, ਦੇ ਦੂੰਗੀ, ਰੱਖਿਆ ਵਾ, ਹਾਂਜੀ।
ਹਾਂ, ਤੇ ਤੈਨੂੰ ਮੈਂ ਧਿਆਨ ਨਾਲ ਕੰਮ ਕਰਨਾ, ਕੰਮ ਸੋਹਣਾ ਬੜਾ ਕਰਿਆ ਕਰਨਾ ਵਾ। ਐ ਮਿੱਠੇ ਤੋਂ ਲੈ ਕੇ ਲੂਣ ਕੌੜੇ ਤੱਕ ਪੂਰਾ ਧਿਆਨ ਰੱਖਣਾ ਵਾ। ਤੈਨੂੰ ਮੈਂ ਦੱਸਾਂ, ਚੰਗੀ ਤਰ੍ਹਾਂ ਕੰਮ ਕਰਿਆ ਕਰਨਾ, ਕੋਈ ਤੇਰਾ ਰਸੋਈ 'ਚ ਲਾਂਭਾ ਨਹੀਂ ਆਉਣਾ ਚਾਹੀਦਾ। ਉਦੋਂ ਵਿਚੋਲੇ ਆਂਦੇ ਸੀ ਬੜਾ ਸੋਹਣਾ ਕੰਮ ਕਰਦੀ ਆ।
ਹਾਂਜੀ ਮੰਮੀ ਜੀ।
ਹਾਂ, ਚਲੋ ਖਾਓ।
ਕੋਈ ਨਹੀਂ, ਤੁਸੀਂ ਜ਼ਿਆਦਾ ਨਾ ਰੋਕੋ, ਕੋਈ ਨਹੀਂ ਗਾ, ਕਹੋ ਅਸੀਂ ਕਰ ਲੈਣਾ ਵਾ ਰਲ ਕੇ ਕੰਮ ਹੁਣ ਸਾਰਾ।
ਚਲੋ ਭੈਣਾਂ ਭੈਣਾਂ ਖਾਓ, ਚਲੋ ਮੈਂ ਤਾਂ ਚੱਲੀ ਆਂ ਆਪਣੇ ਬਿਸਤਰੇ ਤੇ ਲੰਮੇ ਪੈਣ।
ਆਜਾ ਬਹਿ ਜਾ ਪ੍ਰੀਤ। ਕੋਈ ਨਹੀਂ, ਹੁਣ ਆਪਾਂ ਕੀ ਕਰਨਾ ਵੀ ਰਲ ਕੇ ਕੰਮ ਕਰ ਲਿਆ ਕਰਨਾ। ਅੱਗੇ ਤੇ ਸਾਰਾ ਮੈਨੂੰ ਪੈਂਦਾ ਸੀ ਘਰ ਦਾ ਵੀ ਕੰਮ, ਤੇ ਮੰਮੀ ਆਂਦੀ ਮੈਂ ਨਹੀਂ ਕਰਿਆ ਕਰਨਾ ਕੰਮ, ਤੁਸੀਂ ਐਂ ਕਰਿਆ ਕਰੋ, ਕੋਈ ਨਹੀਂ।
ਮੰਮੀ ਦਾ ਸੁਭਾਅ ਮੈਨੂੰ ਲੱਗਦਾ ਗੁੱਸੇ ਜਿਹਾ ਵਾ।
ਨਹੀਂ, ਊਂ ਹੀ ਤੈਨੂੰ ਲੱਗਦਾ, ਸੁਭਾਅ ਤੇ ਬੜਾ ਵਧੀਆ ਵਾ।
ਗੱਲ ਦੀ ਸਮਝ ਨਹੀਂ ਆਈ, ਮਿੱਠੇ ਦਾ ਤੇ ਹੋ ਗਿਆ ਤੇ ਕੌੜਾ ਕੌੜਾ ਕੀ ਕਰਦੇ ਰਹਿੰਦੇ ਨਾਲ, ਉਹਦਾ ਤਾਂ ਮੈਨੂੰ ਸਮਝ ਨਹੀਂ ਲੱਗਾ।
ਉਹਦੀ ਬੋਲੀ ਏਦਾਂ ਦੀ, ਉਹ ਸਬਜ਼ੀ ਪਾਣੀ ਨੂੰ ਆਂਦੀ ਕੌੜਾ, ਕੌੜੀ ਚੀਜ਼, ਮਤਲਬ ਲੂਣ ਮਿਰਚ ਪਾਉਣਾ ਸਾਰਾ ਧਿਆਨ ਨਾਲ। ਕੋਈ ਨਹੀਂ, ਤੈਨੂੰ ਮੈਂ ਦੱਸੀ ਜਾਊਂਗੀ ਲਾਗੋਂ ਲਾਗੋਂ।
ਤੇ ਉਹ ਤੇ ਮੈਨੂੰ ਤੇ ਨਾ ਰਵਾ ਲੱਭਾ ਤੁਹਾਡਾ ਤੇ ਨਾ ਮੈਨੂੰ ਕੁਛ ਲੱਭਾ, ਤੇ ਤੁਸੀਂ ਵੀ ਮੰਮੀ ਲਾਗੇ ਆਣ ਕੇ ਬਹਿ ਗਏ, ਫਿਰ ਮੈਂ ਆਵਾਜ਼ ਹੀ ਨਹੀਂ
ਮੈਨੂੰ ਮੰਮੀ ਆਂਦੀ ਵੀ ਆ ਜਾ, ਅੱਜ ਆਪੇ ਕਰੂਗੀ, ਮੈਨੂੰ ਤਾਂ ਨਹੀਂ ਆਉਣ ਦਿੱਤਾ, ਮੈਂ ਤੇ ਆ ਜਾਣਾ।
ਸਾਡੇ ਪਿੰਡ ਦੀਦੀ ਆਟੇ ਦਾ ਵੀ ਬੜਾ ਸਵਾਦ ਕੜਾਹ ਬਣਾਉਂਦੇ।
ਨਹੀਂ, ਬਹੁਤ ਸਵਾਦ ਆ।
ਗੁਰਦੁਆਰੇ 'ਚ ਆਟੇ ਦਾ ਹੀ ਬਣਿਆ ਹੁੰਦਾ ਹੈ।
ਹਾਂ, ਨਹੀਂ, ਉਹ ਤੇ ਚੱਲ ਜਿਹੜਾ ਆਪਾਂ ਘਰਾਂ 'ਚ ਬਣਾਉਂਦੇ ਆ, ਸੂਜੀ ਦਾ ਬਣਾਉਂਦੇ ਆ ਨਾ ਇੱਧਰ।
ਅੱਛਾ।
ਤੇ ਕੋਈ ਨਹੀਂ।
ਰਿਵਾਜ ਹੋਊਗਾ, ਸਾਡੇ ਨਹੀਂ ਫਿਰ ਉੱਥੇ ਹੈਗਾ, ਸਾਡੇ ਤੇ ਆਟੇ ਦਾ ਜ਼ਿਆਦਾ ਬਣਾਉਂਦੇ ਆ।
ਤੇ ਤੂੰ ਇਹ ਕਰਿਆ ਕਰਨਾ ਵਾ ਕਿ ਸਾਰਾ ਤੂੰ ਚੌਂਕੇ ਦਾ ਸਾਂਭ ਲਈ, ਮੈਂ ਕੋਈ ਨਹੀਂ ਫਿਰ ਵੀ ਆ ਕੇ ਕਰਾਇਆ ਕਰੂੰ ਵਿਹਲੀ ਹੋ ਕੇ ਨਾਲ ਕੰਮ, ਮੈਂ ਡੰਗਰਾਂ ਦਾ ਮੈਂ ਸਾਂਭ ਲਿਆ ਕਰੂੰਗੀ। ਠੀਕ ਆ, ਅੱਜ ਤੂੰ ਤੇ ਬਾਹਰ ਨਹੀਂ ਜਾਣਾ, ਚੱਲ ਕੋਈ ਨਹੀਂ, ਤੂੰ ਖਾ।
ਤੇ ਦੀਦੀ, ਮੈਂ ਪ੍ਰਸ਼ਾਦ ਰੱਖਿਆ, ਵੀਰ ਨੂੰ ਦੇ ਦਿਓ ਜਦੋਂ ਆਉਣਗੇ।
ਹਾਂ, ਕੋਈ ਨਹੀਂ, ਮੈਂ ਦੇ ਲੂੰਗੀ, ਆਪੇ ਪ੍ਰਸ਼ਾਦ ਦੇ ਦੂੰਗੀ।
ਠੀਕ ਆ।
ਹਾਂ, ਚੱਲ।
ਆ ਲਓ ਬਚਿੱਤਰ, ਪ੍ਰਸ਼ਾਦ ਬਣਾਇਆ ਸੀ ਅੱਜ ਮੈਂ।
ਹੈਂ, ਕੜਾਹ ਬਣਾਤਾ?
ਹਾਂਜੀ, ਮੰਮੀ ਜੀ ਆਂਹਦੇ ਪ੍ਰਸ਼ਾਦ ਬਣਾ, ਅੱਜ ਤੇਰੇ ਵਿਆਹ ਨੂੰ ਸਵਾ ਮਹੀਨਾ ਹੋ ਗਿਆ। ਤੁਸੀਂ ਨਹੀਂ ਕੋਈ ਗਿਫਟ ਦੇਣਾ? ਮੇਰੇ ਵਿਆਹ ਨੂੰ ਸਵਾ ਮਹੀਨਾ ਹੋ ਗਿਆ।
ਮੈਂ ਗਿਫਟ ਹੀ ਆ।
ਮਿਲਿਆ ਤੈਨੂੰ ਜਿਹੜਾ।
ਨਹੀਂ, ਇਹ ਥੋੜੀ ਗਿਫਟ ਹੁੰਦਾ, ਬੰਦਾ ਕੋਈ ਗਿਫਟ ਦੇ ਦਿੰਦਾ ਕੋਈ ਵਧੀਆ ਜਿਹਾ।
ਕੱਲ ਸਵੇਰੇ ਜਾਣਾ ਲੈ ਆਵਾਂਗਾ।
ਚੱਲ ਇੰਜ ਕਰੋ, ਮੈਂ ਪ੍ਰਸ਼ਾਦ ਬਣਾਇਆ, ਤੁਹਾਡੀ ਮੰਮੀ ਨੇ ਕੋਈ ਸ਼ਗਨ ਵੀ ਨਹੀਂ ਦਿੱਤਾ ਮੈਨੂੰ। ਤੁਸੀਂ ਤੇ ਮੇਰਾ ਸਾਰੇ ਕੰਜੂਸ ਹੀ ਜੋ ਹੈਂ, ਤੁਸੀਂ ਵੀ ਨਹੀਂ ਕੋਈ ਦਿੱਤਾ ਤੇ ਮੰਮੀ ਨੇ ਵੀ ਨਹੀਂ ਕੋਈ ਸ਼ਗਨ ਦਿੱਤਾ।
ਹਾਂ ਹਾਂ।
ਪ੍ਰਸ਼ਾਦ ਕਹਿ ਤਾ ਬਣਾ ਦਿੱਤੇ ਤੇ ਬੰਦਾ ਸ਼ਗਨ ਹੀ ਦੇ ਦਿੰਦਾ ਕੋਈ।
ਤੂੰ ਪ੍ਰਸ਼ਾਦ ਖਵਾਉਣ ਦੀ ਗਰਾਈ ਕਰਨ ਦੀ?
ਲੈ ਗਰਾਈ ਹੁੰਦੀ ਆ, ਨਵੇਂ ਨਵੇਂ ਵਿਆਹ ਤੇ ਗਰਾਈਆਂ ਬਥੇਰੀਆਂ ਹੋ ਜਾਂਦੀਆਂ, ਮੁੜ ਕੇ ਕੌਣ ਪੁੱਛਦਾ, ਹੁਣ ਹੀ ਤੇ ਟਾਈਮ ਹੀ ਗਰਾਈ ਕਰਨ ਦਾ। ਤੁਸੀਂ ਕਹਿ ਦਿਓ ਮੰਮੀ ਨੂੰ 500 ਰੁਪਈਆ ਹੀ ਦਵਾ ਦਿਓ ਮੈਨੂੰ।
ਚੱਲ ਵੈਸੇ ਕੜਾਹ ਤੇਰਾ ਵਧੀਆ। ਅੱਛਾ।
ਨਹੀਂ ਤੇ ਤੁਸੀਂ ਦੇ ਦਿਓ ਆਪਣੇ ਕੋਲੋਂ ਹੀ। ਤੇ ਤੁਸੀਂ ਦੇ ਦਿਓ ਫਿਰ ਮੈਨੂੰ 500 ਰੁਪਈਆ ਸ਼ਗਨ, ਮੈਂ ਸਮਝ ਲੂੰ ਮੰਮੀ ਨੇ ਦਿੱਤਾ। ਤੁਹਾਨੂੰ ਪਤਾ ਫਿਰ ਮੇਰੇ ਉਧਰ ਪੇਕਿਆਂ ਨੇ ਪੁੱਛਿਆ ਵੀ ਕੀ ਸ਼ਗਨ ਦਿੱਤਾ, ਤੇਰੀ ਅੱਜ ਪਹਿਲੀ ਰਸੋਈ ਸੀ, ਤੇ ਕੀ ਕਹੂੰਗੀ ਉਹਨਾਂ ਨੂੰ, ਕੁਛ ਵੀ ਨਹੀਂ ਦਿੱਤਾ ਮੰਮੀ ਨੇ।
ਚੱਲ ਕੋਈ ਨਹੀਂ, ਦੇ ਦਾਂ ਤੈਨੂੰ ਸ਼ਗਨ।
ਹਾਂ, ਤੇ ਇੱਕ ਹੋਰ ਗੱਲ ਤੁਹਾਨੂੰ ਮੈਂ ਪੁੱਛਣੀ, ਇੱਕ ਤੁਹਾਡੀ ਮੰਮੀ ਦੀ ਮੈਨੂੰ ਇਹ ਨਹੀਂ ਸਮਝ ਲੱਗਦੀ, ਖੱਟਾ ਮਿੱਠਾ ਖੱਟਾ ਮਿੱਠਾ ਕੀ ਕਰਦੇ ਰਹਿੰਦੇ ਹੋ? ਜੇ ਮੇਰੇ ਸਵੇਰੇ ਕਿਹਾ ਵੀ ਤੂੰ ਤੇਰੀ ਪਹਿਲੀ ਰਸੋਈ ਆ, ਰੋਟੀ ਬਣਾ, ਸਬ ਪ੍ਰਸ਼ਾਦ ਬਣਾ ਦੇ ਤੇ ਪਰ ਖੱਟੇ ਮਿੱਠੇ ਦਾ ਧਿਆਨ ਰੱਖੀ। ਮੈਨੂੰ ਉੱਥੋਂ ਵੀ ਨਹੀਂ ਪਤਾ ਲੱਗਾ ਕੀ ਖੱਟਾ ਮਿੱਠਾ ਹੁੰਦਾ। ਮਿੱਠਾ ਤੇ ਚੱਲ ਮੰਨਿਆ ਵੀ ਕਿਹੜੀ ਚੀਜ਼ ਮਿੱਠੀ ਬਣਾਉਣੀ ਉਹ ਮਿੱਠਾ ਹਿਸਾਬ ਦਾ ਰੱਖੀ, ਤੇ ਖੱਟਾ ਹੁਣ ਕਿਹੜੀ ਚੀਜ਼ ਖੱਟੀ ਕਿਹੜੀ ਬਣਾਈ ਦੀ ਹੈ? ਖੱਟੀ ਤੇ ਮੈਨੂੰ ਬਣਾਉਣੀ ਨਹੀਂ ਆਉਂਦੀ ਕੋਈ।
ਉਹ ਖੱਟੀ ਦਾ ਮਤਲਬ ਹੈ ਵੀ ਖਰਾਬ ਨਾ ਕਰਦੀ ਕੋਈ ਚੀਜ਼।
ਲੈ ਬਣਦੀ ਬਣਦੀ ਥੋੜੀ ਚੀਜ਼ ਖਰਾਬ ਹੋ ਜਾਂਦੀ।
ਤੇ ਯਾਰ ਜਿਹੜੀ ਖਰਾਬ ਹੋ ਜਾਂਦੀ ਉਹ ਖੱਟੀ ਹੋ ਜਾਂਦੀ।
ਅੱਛਾ, ਇਹਦਾ ਇਹ ਮਤਲਬ ਸੀ।
ਹੂੰ।
ਅੱਛਾ, ਤੁਹਾਡੀ ਮੰਮੀ ਦੀਆਂ ਭਾਸ਼ਾ ਤੇ ਫਿਰ ਤੁਹਾਨੂੰ ਹੀ ਆਉਣੀ ਆ, ਮੈਨੂੰ ਥੋੜੀ ਆ ਜਾਣੀ ਆ ਏਡੀ ਛੇਤੀ। ਅਕਸਰ ਮੇਰੇ ਵਿਆਹ ਨੂੰ ਥੋੜਾ ਚਿਰ ਹੋਇਆ। ਆਹੋ, ਤੁਹਾਨੂੰ ਪੁੱਛ ਲਿਆ ਕਰੂੰ ਜਿਹੜੀ ਸਮਝ ਨਾ ਲੱਗਿਆ ਕਰੂ, ਹਨਾ। ਹਾਂ, ਅੱਛਾ, ਖੱਟੀ ਦਾ ਮਤਲਬ ਇਹ ਆ।
ਇਹ ਖੱਟੀ ਖੱਟੀ ਵੀ ਜਿਹੜੀ ਚੀਜ਼ ਖਰਾਬ ਹੋ ਗਈ ਉਹ ਖੱਟੀ ਹੋ ਗਈ। ਤੇ ਜਿਹੜੀ
ਮਿੱਤਰ, ਤੁਹਾਡੀ ਮੰਮੀ ਦਾ ਮੈਨੂੰ ਸੁਭਾਅ ਨਹੀਂ ਪਤਾ ਲੱਗਦਾ, ਕਈ ਵਾਰੀ ਤੇ ਚੰਗੇ ਭਲੇ ਹੋ ਜਾਂਦੇ, ਪੁੱਤ ਪੁੱਤ ਕਰਦੇ, ਤੇ ਕਈ ਵਾਰੀ ਤੇ ਹੋਰ ਤਰ੍ਹਾਂ ਬੋਲਦੇ ਗੁੱਸੇ ਜਿਹੇ ਨਾਲ।
ਉਹ ਇਦਾਂ ਦੀ ਹੈ। ਤੂੰ ਨਾ ਉਹਦੀ ਟੈਨਸ਼ਨ ਨਾ ਲੈ। ਤੇ ਕੋਲੀ ਭਰ ਗਿਆ ਯਾਰ।
ਇੰਨਾ ਸਵਾਦ ਬਣਿਆ ਪ੍ਰਸ਼ਾਦ?
ਹੂੰ।
ਨਹੀਂ ਨਹੀਂ, ਮੈਂ ਮਰ ਜਾਂ, ਕਿੱਡਾ ਸਵਾਦ ਪ੍ਰਸ਼ਾਦ ਬਣਿਆ। ਮੇਰੇ ਘਰ ਵਾਲੇ ਨੇ ਦੂਰੀ ਏਰੀ ਮੰਗ ਲਿਆ, ਹੋਰ ਕੀ ਚਾਹੀਦਾ ਮੈਨੂੰ।